ਚਟੋਪਾਧਿਆਏ ਦਾ ਬਿਆਨ ਖਾਸ ਕਰਕੇ ਜੋ ਅੱਜ ਉਹਨਾਂ ਨੇ ਦਿੱਤਾ ਹੈਗਾ ਹਨਾ,
ਮੈਂ ਬੜਾ ਹੈਰਾਨ ਹੈ ਕਿ ਸਾਬਕਾ ਡੀਜੀਪੀ ਚਟੋਪਾਧਿਆਏ ਨੇ ਇੱਕ ਬਿਆਨ ਦਿੱਤਾ ਹੈ ਕਿ ਬਿਕਰਮ ਸਿੰਘ ਮਜੀਠੀਆ ਦਾ ਜਿਹੜਾ ਸੌ ਪਰਸੈਂਟ ਨਸ਼ਾ ਤਸਕਰਾਂ ਨਾਲ ਸੰਬੰਧ ਸੀ, ਔਰ ਜੇ ਇਹ ਗੱਲ ਸੱਚੀ ਹੈ ਤੇ ਬਹੁਤ ਮੰਦਭਾਗੀ ਗੱਲ ਹੈ ਕਿ ਜ਼ਿੰਮੇਵਾਰ ਹੋਣੇ Punjab ਦੇ ਕਿ ਉਹਨਾਂ ਦਾ ਨਸ਼ਾ ਤਸਕਰਾਂ ਨਾਲ ਸੰਬੰਧ ਹੋਣਾ, ਇਸ ਤੋਂ ਵੱਧ ਬਦਕਿਸਮਤੀ ਮੈਂ ਸਮਝਦਾ ਉਹ ਕੀ ਹੋ ਸਕਦੀ ਹੈ ਸਾਡੀ, ਕਿ ਅਸੀਂ ਇਹਨਾਂ ਤੇ ਇਤਬਾਰ ਕੀਤਾ, ਵਿਸ਼ਵਾਸ ਕੀਤਾ, ਆਗੂ ਚੁਣਿਆ ਕਿ ਇਹਨਾਂ ਨੇ ਮਤਲਬ ਇਸ ਤਰ੍ਹਾਂ ਦੇ ਕੰਮ ਕੀਤੇ ਕਿ ਅੱਜ ਸਾਡਾ Punjab ਔਰ ਸਾਡੇ Punjab ਦੇ ਨੌਜਵਾਨ ਨਸ਼ਿਆਂ ਦੇ ਵਿੱਚ ਗ੍ਰਿਫਤ ਹੋ ਗਏ ਨੇ। ਬਹੁਤ ਬੁਰੀ ਗੱਲ
ਵਾਰਸ Punjab ਦੀ ਜਿਹਨੂੰ ਕਿਹਾ ਜਾ ਰਿਹਾ
ਹੈ। ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ ਹਜੇ, ਜਾਣਕਾਰੀ ਹੋਈ ਤਾਂ ਮੈਂ ਜ਼ਰੂਰ।
ਕਿ ਜਿਹੜੇ ਮੌਜੂਦਾ ਸੇਵਾ ਨਿਭਾ ਰਹੇ, ਕਿਸ ਤਰ੍ਹਾਂ ਦੇਖਦੇ ਪਏ ਇਹਦੇ?
ਨਹੀਂ, ਮੈਂ ਉਹਨਾਂ ਬਾਰੇ ਕੋਈ ਟਿੱਪਣੀ ਨਹੀਂ ਕਰਾਂਗਾ ਕਿਉਂਕਿ ਮੈਂ ਉਸ ਅਹੁਦੇ ਤੇ ਰਿਹਾ, ਇਸ ਕਰਕੇ ਮੈਂ ਉਹਨਾਂ ਬਾਰੇ ਕੋਈ ਇੱਦਾਂ ਦੀ ਟਿੱਪਣੀ ਨਹੀਂ।
ਲਗਾਤਾਰ ਗੈਂਗਵਾਰ ਜਿਹੜੇ ਰਾਤ ਵਾਲੀ ਘਟਨਾ ਜੱਗੂ ਭਗਵਾਨਪੁਰੀ, ਇਹ ਕਿਵੇਂ ਦੇਖਦੇ ਹੋ ਸਰ?
ਮੈਂ ਪਹਿਲੇ ਕਿਹਾ ਕਿ ਗੈਂਗਸਟਰਵਾਦ ਜਿਹੜਾ ਹੈ Punjab ਲਈ ਕੋਈ ਬਹੁਤਾ ਫਾਇਦੇਮੰਦ ਨਹੀਂ ਹੈ। ਨੌਜਵਾਨ ਗੁੰਮਰਾਹ ਹੋਏ ਨੇ, ਗੁੰਮਰਾਹ ਹੋ ਕੇ ਸਾਡੇ ਬੱਚੇ ਨੇ ਗੁੰਮਰਾਹ ਹੋ ਗਏ ਨੇ। ਕੁਝ ਸਾਡੇ ਲੀਡਰਾਂ ਨੇ ਜਿਹੜਾ ਇਹਨਾਂ ਨੂੰ ਗਲਤ ਦਿਸ਼ਾ ਨਿਰਦੇਸ਼ ਦਿੱਤੇ ਨੇ, ਉਕਸਾਇਆ, ਤੇ ਇਹ ਜਿਹੜੇ ਹੈ ਇਸ ਪਾਸੇ ਪੈ ਗਏ ਨੇ ਤੇ ਹੁਣ ਆਪਸ ਦੇ ਵਿੱਚ ਹੀ ਉਲਝ ਗਏ ਨੇ, ਇੱਕ ਦੂਜੇ ਦੇ ਪਰਿਵਾਰਾਂ ਤੱਕ ਪਹੁੰਚ ਗਏ ਨੇ। ਮੈਂ ਸਮਝਦਾ ਇਹ Punjab ਲਈ ਸ਼ੁਭ ਸ਼ਗਨ ਨਹੀਂ ਹੈ, ਬਹੁਤ ਮਾੜੀ ਗੱਲ ਹੈ।